ਅੱਜ ਤੁਹਾਡੇ ਨਾਲ ਇੱਕ ਕਹਾਣੀ ਸਾਂਝੀ ਕਰਨ ਜਾ ਰਿਹਾ। ਕਹਾਣੀ ਦਾ ਨਾਂ Mother day. Rinku ਆਪਣੇ ਦੋਸਤਾਂ ਨਾਲ ਆਪਣੇ ਕਮਰੇ ਵਿੱਚ ਬੈਠਾ ਕੰਨਾਂ ਨੂੰ ਹੈੱਡਫੋਨ ਲਾ ਕੇ ਗੇਮ ਦੇ ਵਿੱਚ ਮਸਤ ਸੀ। ਨਾਲ ਦੇ ਕਮਰੇ ਵਿੱਚ ਉਸ ਦੀ ਮਾਂ ਬਿਮਾਰ ਪਈ ਸੀ। ਉਸ ਦੇ ਸਿਰ ਦਾ ਸਾਈਂ ਆ ਜਿਹੜਾ ਇੱਕ ਸੜਕ ਹਾਦਸੇ ਵਿੱਚ ਮਾਰਿਆ ਗਿਆ। ਉਸ ਦਾ ਇੱਕੋ ਇੱਕ ਜਿਗਰ ਦਾ ਟੁਕੜਾ ਸੀ ਉਸ ਦਾ ਪੁੱਤ ਰਿੰਕੂ, ਜੋ ਹੁਣ ਵੱਡਾ ਹੋ ਗਿਆ ਸੀ, ਜਿਸ ਦੇ ਸਹਾਰੇ ਨਾਲ ਉਹ ਦਿਨ ਕੱਟ ਰਹੀ ਸੀ। ਬਿਮਾਰ ਮਾਂ ਨੂੰ ਭੁੱਖ ਲੱਗੀ ਸੀ, ਤੇਹ ਲੱਗੀ ਸੀ। ਉਹਨੇ ਨਾਲ ਪਏ ਮੇਜ਼ ਉੱਪਰ ਪਈ ਪਲੇਟ ਵਿੱਚ ਡਬਲ ਰੋਟੀ ਚੁੱਕ ਕੇ ਇੱਕ ਟੁਕੜਾ ਤੋੜ ਕੇ ਮੂੰਹ ਵਿੱਚ ਹੀ ਪਾਇਆ ਤਾਂ ਮਾਂ ਨੂੰ ਅੱਥਰੂ ਆ ਗਏ। ਪੁੱਤ ਰਿੰਕੂ ਨੂੰ ਆਵਾਜ਼ਾਂ ਮਾਰੀਆਂ, "ਪੁੱਤ, ਮੈਨੂੰ ਪਾਣੀ ਦਾ ਘੁੱਟ ਦੇ ਦੇ, ਮੈਨੂੰ ਅੱਥਰੂ ਆ ਗਿਆ।" ਗੱਲ ਨੂੰ ਅਣਸੁਣੀ ਜਿਹੀ ਕਰਕੇ ਪੁੱਤ ਨੇ ਆਪਣੀ ਮਾਂ ਨੂੰ ਕਿਹਾ, "ਉਹ ਠਹਿਰ ਜਾ ਮਾਂ, ਅੱਜ Mother day ਆ, ਯਾਰਾਂ ਮਿੱਤਰਾਂ ਦੇ ਫੋਨ ਆਈ ਜਾਂਦੇ ਆ, ਪਹਿਲਾਂ ਮੈਂ ਸੈਲਫੀ ਤਾਂ ਕਰ ਲਵਾਂ।" ਉਹ ਜਲਦੀ ਨਾਲ ਮਾਂ ਦੀ ਆਪਣੇ ਨਾਲ ਸੈਲਫੀ ਲੈਣ ਲਈ ਜੇਬ ਦੇ ਵਿੱਚੋਂ ਮੋਬਾਈਲ ਕੱਢਿਆ। ਖੰਘਦੀ ਹੋਈ ਮਾਂ ਉੱਠ ਕੇ ਬੈਠ ਗਈ। ਮਾਂ ਨੇ ਇਹ ਸਮਝਿਆ ਕਿ ਪੁੱਤ ਮੇਰੇ ਲਈ ਪਾਣੀ ਲੈ ਕੇ ਆਇਆ। ਇੱਕਦਮ ਪੁੱਤ ਨੇ ਪਿਆਸੀ ਮਾਂ ਨੂੰ, ਜਿਹਦੇ ਮੂੰਹ ਦੇ ਵਿੱਚ ਹਜੇ ਬ੍ਰੈਡ ਅੱਗੇ ਹੀ ਨਹੀਂ ਸੀ ਲੰਘੀ ਗਲੇ ਤੋਂ, ਉਹਨੂੰ ਖਿੱਚ ਕੇ ਪੁੱਤ ਨੇ ਗਲ ਨਾਲ ਲਾ ਲਿਆ। ਲਾ ਕੇ ਜਦੋਂ ਪੋਜ ਬਣਾਇਆ, ਪੋਜ ਬਣਾ ਕੇ ਤੇ ਸੈਲਫੀ ਖਿੱਚ ਲਈ। ਪੁੱਤ ਨੇ ਕਿਹਾ, "ਮਾਂ, ਮੈਂ ਪਾਣੀ ਲਿਆ ਕੇ ਦਿੰਨਾ, ਹੁਣ ਪਹਿਲਾਂ WhatsApp ਤੇ Mother day ਦੀ ਸੈਲਫੀ ਤਾਂ ਪਾ ਦਿਆਂ।" ਸੈਲਫੀ ਪੋਸਟ ਕਰਕੇ ਪੁੱਤ ਰਸੋਈ ਦੇ ਵਿੱਚ ਪਾਣੀ ਲੈਣ ਲਈ ਚਲਾ ਗਿਆ। ਪਾਣੀ ਲੈ ਕੇ ਜਦੋਂ ਵਾਪਸ ਆਇਆ ਤਾਂ ਪੁੱਤ ਨੇ ਕਿਹਾ, "ਮਾਂ, ਹੁਣ ਤੂੰ ਖੁੱਲ੍ਹ ਕੇ ਪਾਣੀ ਪੀ।" ਪਾਣੀ ਦਾ ਗਲਾਸ ਹੱਥ ਵਿੱਚ ਹੀ ਸੀ। ਜਦੋਂ ਉਸਨੇ ਮਾਂ ਵੱਲ ਦੇਖਿਆ ਤਾਂ ਪੁੱਤ ਦੀਆਂ ਭੁੱਬਾਂ ਨਿਕਲ ਗਈਆਂ। ਮਾਂ ਨੂੰ ਦੇਖ ਕੇ ਪਿਆਸੀ ਮਾਂ ਹੁਣ ਅੱਖਾਂ ਮੀਟ ਚੁੱਕੀ ਸੀ।
Mother day ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ? ਜੇ ਤੁਹਾਨੂੰ ਇਹ ਕਹਾਣੀ ਚੰਗੀ ਲੱਗੀ ਹੈ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦੇਣੀ। ਤੁਹਾਡੇ ਵਾਸਤੇ ਇਸੇ ਤਰ੍ਹਾਂ ਹੀ ਕਹਾਣੀਆਂ, ਵਿਚਾਰ ਮੈਂ ਲੈ ਕੇ ਆਉਂਦਾ ਰਵਾਂਗਾ। ਬਹੁਤ ਬਹੁਤ ਮਿਹਰ।